ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਆਪਾਂ ਗੱਲ ਕਰਨ ਲੱਗੇ ਸੀ ਅੱਜ ਨਾ, ਇੱਕ ਬੰਦੇ ਨੇ ਮੈਨੂੰ ਸਵਾਲ ਕੀਤਾ ਸੀਗਾ ਥੋੜੇ ਦਿਨ ਪਹਿਲਾਂ ਹੀ ਅਜੇ। ਬਾਬਾ ਜੀ ਕਹਿੰਦਾ ਮੈਂ ਸੁਣਿਆ ਕਿ ਨਸ਼ਾ ਮਨ ਦਾ ਵਹਿਮ ਹੁੰਦਾ ਹੈ ਵੀ ਜਾਂ ਐਂ ਆ ਜਾਂ ਬੰਦੇ ਨੂੰ ਐਂ ਕਰਕੇ ਬੰਦੇ ਨੂੰ ਨਸ਼ਾ ਆ ਜਾਂਦਾ ਹੈ। ਮੈਂ ਕਿਹਾ ਬਿਲਕੁਲ ਹੁੰਦਾ ਹੈ, ਕਿਉਂਕਿ ਇਹ ਗੱਲਾਂ ਦਿਮਾਗ ਨਾਲ ਜੁੜੀਆਂ ਹੁੰਦੀਆਂ ਬਾਬਾ ਜੀ। ਇਹ ਵਾਈਬ ਤੁਹਾਡੇ ਦਿਮਾਗ ਨਾਲ ਹੈ। ਜੇ ਤੁਹਾਡਾ ਦਿਮਾਗ ਘਰ ਕਰ ਗਿਆ ਨਾ ਵੀ ਆਹ ਚੀਜ਼ ਨਸ਼ੇ ਵਾਲੀ ਹੈ ਤਾਂ ਤੁਹਾਨੂੰ ਨਸ਼ਾ ਆਊਗਾ।
ਠੀਕ।
ਠੀਕ ਹੈ। ਆਪਣੇ ਗੁਰਦੁਆਰਾ ਸਾਹਿਬ 'ਚ ਲੇਬਰ ਲੱਗੀ ਹੋਈ ਸੀ, ਇੱਕ ਬੰਦਾ ਕਿਤੇ ਗੋਲੀ ਗੱਟਾ ਖਾਂਦਾ ਸੀ। ਹੁੰਦਾ ਗੋਲੀ ਗੱਟੇ ਵਾਲਿਆਂ ਨਹੀਂ ਜੇ ਕਹੋ ਡੋਡਿਆਂ ਡੂਡਿਆਂ ਵਾਲੇ ਨੂੰ ਨਹੀਂ ਕੁਛ ਹੁੰਦਾ। ਤੇ ਉਹ ਨਾ ਅਮ, ਵਿਚਾਰਾ ਟੁੱਟੀ ਜਾਵੇ।
ਠੀਕ ਹੈ ਜੀ।
ਬਾਬਾ ਜੀ ਕਹਿਣਾ ਐਂ ਕਰ ਲੋ, ਕਹਿੰਦਾ ਡੱਕਾ ਨਹੀਂ ਹੁੰਦਾ ਜੀ, ਮੈਂ ਤਾਂ ਪਿਆ ਐ। ਮੇਰੀ ਗੱਡੀ ਵੇਖ ਕੇ ਭੱਜਿਆ ਆ ਉਹ, ਕਹਿੰਦਾ ਬਾਬੇ ਕੋਲੇ ਕੋਈ ਨਾ ਕੋਈ ਤਾਂ ਹੋਊ।
ਹਾਂਜੀ।
ਮੈਨੂੰ ਕਹਿੰਦਾ ਕੋਈ ਤਾਂ ਕੱਢ ਯਾਰ। ਮੈਂ ਕਿਹਾ, ਬਾਬਾ ਜੀ ਕਹਿੰਦੇ ਯਾਰ ਇਹਨੂੰ ਦੇ ਕੋਈ ਗੋਲੀ ਛਿੱਕਾ ਯਾਰ। ਮੈਂ ਕਿਹਾ ਜੀ ਹੈਗੀ ਆ, ਮੇਰੇ ਕੋਲ ਉਹੀ ਪਈ ਸੀ ਗੋਲੀ ਕੋਈ।
ਠੀਕ।
ਮੈਂ ਕਿਹਾ ਮੂੰਹ ਕਰ, ਮੂੰਹ ਕਰ। ਮੈਂ ਕਿਹਾ ਹੋਰ ਮੰਗਣਗੇ ਜੇ ਵੇਖ ਲਈ। ਮੈਂ ਕਿਹਾ ਬਾਹਰੋਂ ਲਿਆਂਦੀ ਸੀ ਇਹ, ਮੈਂ ਆਦੂ ਨਸ਼ਾ।
ਠੀਕ।
ਮੈਂ ਕਿਹਾ ਪਤਾ ਨਹੀਂ ਸਿਰ ਦਾ ਉਹਦੇ ਵਾਲੀ ਸੀ, ਪਤਾ ਨਹੀਂ ਬੁਖਾਰ ਵਾਲੀ ਸੀ, ਪਤਾ ਨਹੀਂ ਟੱਟੀਆਂ ਵਾਲੀ ਸੀ, ਮੈਂ ਦੇਤੀ ਉਹਨੂੰ।
ਹਾਂਜੀ। ਹਾਂਜੀ।
ਉਹ ਬੰਦਾ ਖਾ ਕੇ ਮੈਂ ਕਹਿੰਦਾ ਹੱਥ ਨੇ ਵੀ ਬਾਬੇ ਨੂੰ ਕਹੇ ਵੀ ਕੰਮ ਦੱਸ।
ਠੀਕ ਹੈ।
ਕਹਿੰਦਾ ਪਤਾ ਹੀ ਨਹੀਂ ਕਿਹੜੀ ਗੋਲੀ ਬਾਹਰਲੀ ਸੀ ਤੇ ਕੁੜੀ ਵੀ ਕਰਕਾਟੇ ਪਾਈ ਆਉਂਦੀ ਹੈ ਕਹਿੰਦਾ।
ਹੂੰ। ਠੀਕ ਹੈ ਜੀ।
ਤੇ ਕੱਲ ਨੂੰ ਸੱਦ ਲਈ ਟਾਈਮ ਨਾਲ।
ਹਾਂਜੀ।
ਬਾਬਾ ਕਹਿੰਦਾ ਹੁਣ ਕੱਲ ਨੂੰ ਇਹਨੂੰ ਕੀ ਦੇਵਾਂਗੇ ਯਾਰ, ਅੱਜ ਤੂੰ ਬਾਹਲੀ ਸਟਰੋਂਗ ਦੇ ਗਏ। ਮੈਂ ਕਿਹਾ ਜੀ ਮੈਂ ਕੀ ਇਹਨੂੰ ਪੰਨੂ ਦੇ ਗਿਆ ਜੀ, ਉਹ ਤਾਂ ਊਂ ਹੀ ਦੇ ਗਿਆ।
ਹਾਂਜੀ।
ਮੈਂ ਤਾਂ ਗਾਜ਼ੇ ਵਾਲੀ ਪਤਾ ਨਹੀਂ ਕਾਹਦੀ ਸੀ।
ਠੀਕ।
ਆਈ ਤੁਸੀਂ ਮੂੰਹ 'ਚ ਪਾ ਦਿਓ ਇੱਥੋਂ ਕੋਈ ਗੋਲ ਜਿਹੇ ਰੰਗ ਦੀ ਗੋਲੀ ਵੇਖ ਕੇ, ਕੋਈ ਚਿੱਟੇ ਜਿਹੇ ਰੰਗ ਵਾਲੀ ਬਾਬੀ ਡਿਗਾ ਜਾ। ਮੈਂ ਕਿਹਾ ਹੌਸਲਾ ਹੀ ਹੁੰਦਾ ਹੈ। ਇੱਕ ਮਾਤਾ ਨੇ ਸੀਰੀ ਤੋਂ ਦੋ ਸਾਲ ਤਿੰਨ ਸਾਲ ਕੰਮ ਲਈ ਗਈ।
ਆਈ ਜੀ।
ਹਾਰੇ ਦੀ ਰਾਖ ਨਹੀਂ ਹੁੰਦੀ?
ਹਾਂਜੀ।
ਹਾਰੇ ਦੀ ਚੁੱਲ੍ਹੇ ਦੇ ਵਿੱਚ ਨਹੀਂ ਜੰਮ ਜਾਂਦੀ ਹਾਰੇ ਦੇ, ਉਹ ਲਾ ਕੇ ਗੋਲੀ ਵੱਟ ਕੇ ਦੇ ਦਿਆ ਕਰੇ।
ਉਹ ਤੂੰ ਇੰਦਾ ਜੀ।
ਹਾਂ, ਸਵੇਰੇ ਵੱਟ ਕੇ ਦੇ ਦਿਆ ਕਰੇ ਗੋਲੀ, ਨੱਚਦਾ ਫਿਰਿਆ ਕਰੇ।
ਠੀਕ ਹੈ।
ਤੇ ਜਿੱਦੇ ਹੁਣ ਕੰਮ ਕੁੰਮ ਮੁੱਕ ਗਿਆ, ਹਟ ਗਿਆ ਵਿਚਾਰਾ, ਤੇ ਲੱਤਾਂ ਮਾਰੇ ਘਰੇ।
ਘਰੇ ਜੀ।
ਹਾਂ, ਕਹਿੰਦਾ ਉੱਥੇ ਤਾਂ ਬੀਬੀ ਬੀਮ ਦਿੰਦੀ ਸੀ ਨਿੱਤ ਮੈਨੂੰ, ਮੈਨੂੰ ਤਾਂ ਟੱਟੀਆਂ ਲੱਗ ਗਈਆਂ, ਮੈਂ ਤਾਂ ਮਰ ਜੂ।
ਹਾਂਜੀ।
ਉਹਨੇ ਫਿਰ ਦਿੱਤੀ ਵੱਟ ਕੇ, ਕਹਿੰਦਾ ਹਾਂ ਹੁਣ ਆਇਆ ਸਰੀਰ ਤਾਵੇ। ਉਹ ਕਹਿੰਦੀ ਹਰਾਮ ਦਾ ਚੁੱਲ੍ਹੇ ਦੀ ਸਵਾਹ ਹੈ, ਤਿੰਨ ਸਾਲ ਹੋ ਗਏ ਖਾਈ ਜਾਂਦਾ।
ਠੀਕ ਹੈ। ਤਿੰਨ ਸਾਲ।
ਬਾਬਾ ਆਪਣਾ ਬੰਦਾ ਹੁੰਦਾ ਸੀ ਯਾਰ, ਰੀਅਲਟੀ ਹੁਣ ਵੀ ਬੋਤਲ ਵਾਲੇ ਰਹਿੰਦਾ ਯਾਰ ਬੰਦਾ ਆਪਣਾ।
ਹਾਂਜੀ।
ਉਹਨੂੰ ਇੱਕ ਬਾਣੀਆਂ ਟੱਕਰ ਗਿਆ, ਬਾਣੀਆਂ ਨੂੰ ਹੋ ਗਈ ਸ਼ੂਗਰ, ਡਾਕਟਰ ਕਹਿੰਦਾ ਮਾੜੀ ਮੋਟੀ ਫੀਮ ਖਾਇਆ ਕਰ।
ਹਾਂਜੀ।
ਬਾਣੀਆਂ ਮਿਲ ਗਿਆ ਉਹਨੂੰ।
ਠੀਕ ਹੈ।
ਉਹਦੇ ਕੋਲ ਨਾ ਫੀਮ ਨਾ ਲੈਣਾ ਨਾ ਦੇਣਾ, ਉਹ ਨਾ ਟਾਂਕਾ ਤਿਆਰ ਕਰ ਲੈਂਦਾ ਸੀਗਾ ਮਿਸਰੀ ਤੋਂ, ਬੜਾ ਸੋਹਣਾ ਗੋਲੀ ਬਟਮਾ ਬਣਾ ਦਿੰਦਾ ਸੀ।
ਹਾਂਜੀ।
ਉਹਨੇ ਸੱਪ ਵਾਂਗੂ ਚਮਕਣ ਲਾਤੀ ਮਿਸਰੀ ਕਾਲੀ ਕਾਲੀ।
ਕਾਲੀ ਕਾਲੀ।
ਹਾਂ, ਤੇ ਸੌ ਗ੍ਰਾਮ ਦੇ ਆਇਆ ਬਾਣੀਏ ਤੋਂ ਪੈਸੇ ਲੈ ਕੇ ਕੱਲੀ ਮਿਸਰੀ। ਕਹਿੰਦਾ ਕਿਸੇ ਨੂੰ ਦਿਖਾ ਨਾ ਦੇਈ, ਬੇਇੱਜ਼ਤੀ ਬਹੁਤ ਹੁੰਦੀ ਹੈ। ਨਾ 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 ਨਾ, ਕੰਨੋਂ ਕੰਨ ਖਬਰ ਨਹੀਂ ਹੋਣੀ।
ਹਾਂਜੀ।
ਇਹ ਮੈਨੂੰ ਪਤਾ, ਘਰਦਿਆਂ ਨੂੰ ਨਹੀਂ ਪਤਾ।
ਠੀਕ।
ਬਾਣੀਏ ਨੇ ਆੜ੍ਹਤ ਹੀ ਰੱਖ ਲਈ, ਉੱਥੇ ਹੀ ਵੱਟਿਆ ਕਰੇ ਗੋਲੀ।
ਅੰਦਰ ਮਾਰਿਆ।
ਟਾਈਮ ਨਾਲ ਜਦੋਂ ਥੋੜੀ ਰਹਿ ਗਈ ਚੀਕਾਂ ਮਾਰਿਆ ਕਰੇ, ਓਏ ਆ ਜੀ ਵੇਖੀ ਕਿਤੇ ਮਰਵਾ ਨਾ ਦੇਈਂ।
ਠੀਕ।
ਉਹਨੂੰ ਵੀ ਆਏ ਹੁੰਦਾ ਵੀ ਕਿਤੇ ਹੋਰ ਨਾ ਲੈ ਲੇ, ਕਿਤੇ ਫੀਮ ਨਾ ਲੈ ਲੇ, ਸਹੁਰੇ ਦੇ ਕਸਿਆ ਫਿਰੇ ਹਨਾ।
ਸਹੀ ਗੱਲ ਹੈ।
ਉਹ ਵੀ ਟਾਈਮ ਨਾਲ ਪਹੁੰਚ ਜਾ ਕਰੇ। ਇੱਕ ਵਾਰੀ ਮੈਂ ਬੈਠਾ ਕੋਲੇ ਤੇ ਬਾਣੀਏ ਦਾ ਫੋਨ ਆ ਗਿਆ।
ਹਾਂਜੀ।
ਕਹਿੰਦਾ ਮੈਂ ਔਖਾ, ਕਹਿੰਦਾ ਮੈਂ ਇਸ ਦਿਨ ਪੰਜਾਂ ਚਾਰਾਂ ਦਿਨਾਂ ਦੀ ਆ, ਬਾਈ ਬਣ ਕੇ ਲੱਤਾਂ ਕੰਬੀ ਜਾਂਦੀਆਂ, ਆ ਜਾ।
ਆ ਜਾ।
ਮੈਂ ਕਿਹਾ ਤੇਰੇ ਕੋਲੇ ਫੀਮ ਕਿੱਥੇ ਆ? ਕਹਿੰਦਾ ਕੁਛ ਨਹੀਂ, ਮਿਸਰੀ ਲਿਆ ਇੱਥੋਂ। ਕਹਿੰਦਾ ਪਾਈਆ ਇਕੱਠੀ ਪਾ ਵੱਢਿਆ ਹੋਣਾ ਇਹਦਾ।
ਠੀਕ।
ਇਕੱਠੀ ਪਾਈਆ ਬਣਾ ਕੇ ਹੀ ਦੇ ਆਏ, ਬਾਣੀਏ ਨੂੰ ਪੈਸੇ ਫੜ ਲਿਆ।
ਪੈਸੇ ਫੜ ਲਏ।
ਇਹ ਕਹਿੰਦਾ ਮੇਰੀ ਮਿਸਰੀ ਤੇ ਹੀ ਲੱਗਿਆ, ਕਹਿੰਦਾ ਜਿਉਂ ਸ਼ੂਗਰ ਹੋਇਆ ਇਹਨੂੰ।
ਜਿਉਂ ਤਾਂ ਸ਼ੂਗਰ ਹੋਇਆ।
ਹਾਂ, ਇਹ ਤਾਂ ਕਹਿੰਦਾ ਜਿੱਦੇ ਕਿਤੇ ਜਾਂਦਾ ਆਪਾ ਮਰ ਮੁਰ ਗਏ ਉੱਦੇ ਪਤਾ ਲੱਗੂ ਇਹਨੂੰ ਫੀਮ ਤਾਂ ਹੈ ਹੀ ਨਹੀਂ ਸੀ। ਤੇ ਆਹ ਹੁਣ ਇਹ ਚੱਲ ਜੂ, ਕਹਿੰਦਾ ਬਸ ਠੀਕ ਆ, ਮਿਸਰੀ ਖਵਾਈ ਚੱਲਾਂਗੇ, ਆਪਦਾ ਕੰਮ ਚੱਲੀ ਜਾਂਦਾ।
ਠੀਕ।
ਕਹਿੰਦਾ ਇਹ ਮਹੀਨੇ ਡੇਢ ਮਹੀਨੇ ਬਾਅਦ ਮੈਨੂੰ ਖਰਚਾ ਦੇ ਦਿੰਦਾ, ਘਰ ਦਾ ਸੌਦਾ ਚੱਲੀ ਜਾਂਦਾ।
ਚਲੋ ਵਧੀਆ ਸੀ ਉਹਦਾ ਤਾਂ ਫਿਰ ਚੱਲਦਾ।
ਤੇ ਉਹ ਜੇ ਉਹ ਮਿਸਰੀ ਮੁੱਕ ਜਾਂਦੀ ਤੇ ਮੈਨੂੰ ਪਤਾ ਲਾ ਉਹਨੂੰ ਟੱਟੀਆਂ ਲੱਗ ਜਾਣਗੀਆਂ।
ਹਾਂਜੀ। ਉਹਨੂੰ
ਹਾਂ।
ਕੀ ਗੱਲ ਜਾਏ ਕਿਵੇਂ?
ਬਸ ਉਹਦਾ ਮਨ ਸਿਰ ਲੱਗਿਆ ਵਾ ਸੀ ਮਿਸਰੀ ਤੇ, ਉਹਦਾ ਸਰੀਰ ਲੱਗ ਚੁੱਕਿਆ। ਹੁਣ ਚਾਹ ਤੇ ਸਰੀਰ ਲੱਗੇ ਵੇ ਹੀ ਹੈ।
ਹਾਂਜੀ ਹਾਂਜੀ।
ਚਾਹ 'ਚ ਵੀ ਨਸ਼ਾ ਹੈ, ਰੋਟੀ ਦੇ ਵੀ ਸਰੀਰ ਲੱਗਿਆ ਵਾ ਹੀ ਹੈ। ਦੋ ਟਾਈਮ ਭੁੱਖ ਲੱਗਦੀ ਉਸ ਟਾਈਮ ਨੂੰ, ਹੁਣ ਖੋਹ ਪਈ ਜਾਂਦੀ ਆਪਣੇ।
ਹਾਂਜੀ।
ਇਸ ਕਰਕੇ ਨਾ ਇੱਕ ਸਮਾਂ ਹੈ ਹਰੇਕ ਚੀਜ਼ ਦਾ, ਬੰਦਾ ਬੰਦਾ ਨਸ਼ੇ ਲੱਗ ਜਾਂਦਾ ਹੈ।
ਠੀਕ।
ਸਿਆਣੇ ਕਹਿੰਦੇ ਨਾ, ਨਸ਼ਾ ਤਾਂ ਰੋਟੀ ਦਾ ਵੀ ਬਹੁਤ ਮਹਿੰਗਾ ਹੈ, ਹੋਰ ਨਸ਼ਿਆਂ ਤੋਂ ਕੀ ਲੈਣਾ ਹੈ?
ਸਹੀ ਗੱਲ ਹੈ।
ਠੀਕ ਹੈ, ਤਾਂ ਹੀ ਕਹਿੰਦੇ ਆ। ਇੱਕ ਬਾਬਾ ਵਿਆਹ ਵਾਲੇ ਮੁੰਡੇ, ਆਪਣਾ ਯਾਰ ਦੋਸਤ, ਉਹਦਾ ਵਿਆਹ ਹੋ ਗਿਆ ਤੇ ਅਸੀਂ ਉਦੋਂ ਬਹਿੰਦੇ ਹੁੰਦੇ ਸੀਗੇ ਤੇ ਉਹਦੇ ਨਾਲ ਚਾਚੇ ਦਾ ਮੁੰਡਾ ਸੀਗਾ। ਉਹਨੇ ਨਾ ਉਹਨੂੰ ਕਹਿਣਾ, ਉਹਨੇ ਉੱਠ ਜਾਣਾ ਟਾਈਮ ਨਾਲ ਵੀ ਵਿਆਹ ਨਵਾਂ ਵਿਆਹ ਹੈ। ਉਹ ਜਾ ਕਹਿੰਦਾ ਮੈਂ ਮੋਕ ਮਰੀ ਜਾਂਦਾ ਘਰ ਵਾਲੀ ਤੋਂ।
ਠੀਕ।
ਕਹਿੰਦਾ ਅਸੀਂ ਨਹੀਂ, ਕਹਿੰਦਾ ਫਿਰ ਉਹ ਕਹਿੰਦਾ ਤੂੰ ਅਜੇ ਵਿਆਹ ਹੈ ਨਹੀਂ ਪੁੱਤ। ਉਹ ਕਹਿੰਦਾ ਜਿੱਦੇ ਵਿਆਹ ਹੋ ਗਿਆ ਤੂੰ ਇੱਥੇ ਹੀ ਵੇਖ ਲਿਓ, ਮੈਂ ਤਿੱਤਰ ਹੋ ਜਾ।
ਤਿੱਤਰ ਹੋ ਜਾ।
ਜਦੋਂ ਇੱਥੇ ਯਾਰਾਂ ਦੋਸਤਾਂ ਨਾਲ ਬਹਿੰਦੇ ਰਹੇ ਤਾਂ ਹੀ ਬਹਿਣਗੇ।
ਠੀਕ ਹੈ।
ਠੀਕ ਹੈ ਨਾ, ਅਸੀਂ ਬੈਠਾਂਗੇ ਦਸ ਵਜੇ ਤੋਂ ਪਹਿਲਾਂ, ਮਤਲਬ ਕੋਈ ਨਹੀਂ ਘਰੇ ਜਾਣਾ, ਸਾਡਾ ਕੰਮ ਨਹੀਂ ਹੈ ਮਰਦਾਂ ਦਾ।
ਹਾਂਜੀ। ਮਰਦਾਂ ਦਾ।
ਹਾਂ, ਵਿਆਹ ਹੋ ਗਿਆ ਭਰਾਵਾ।
ਬੰਦਾ ਸੀ ਜੀ।
ਹਾਂ, ਵਿਆਹ ਹੋ ਗਿਆ, ਪੰਦਰਾਂ ਕੁ ਦਿਨ ਤਾਂ ਰਿਹਾ।
ਹਾਂਜੀ।
ਤੇ ਸੋਲ੍ਹਵੇਂ ਕੁ ਦਿਨ ਉਹਦਾ ਆ ਗਿਆ ਵਜਨ ਉੱਤੇ, ਉਹਦੇ ਅੱਠ ਵਜੇ ਜਾ ਵੜਿਆ ਕਰੇ।
ਅੱਠ ਵਜੇ ਹੀ।
ਉਹ ਕਹਿੰਦਾ ਆ ਜਾ ਬੈਠ ਗਏ। ਨਹੀਂ ਅੱਜ ਬਾਬੇ ਦਾ ਦਿਨ ਆ ਯਾਰ, ਨਹੀਂ ਯਾਰ ਅੱਜ ਆਏ ਆ ਯਾਰ, ਅੱਜ ਬਾਪੂ ਢਿੱਲਾ, ਅੱਜ ਬੀਬੀ ਢਿੱਲੀ ਆ, ਐਵੇਂ ਬਹਾਨੇ ਲਾਈ ਜਾਇਆ ਕਰੇ।
ਠੀਕ।
ਉਹਨੇ ਕੰਮ ਕਰ ਲਿਆ ਜਿੱਥੇ ਦੁਕਾਨ ਤੇ ਨਾ ਕੋਲ ਹੀ ਉਹ ਬੈਠਾ ਜਿਹਦਾ ਪਹਿਲਾਂ ਵਿਆਹ ਹੋਇਆ ਸੀ।
ਹਾਂਜੀ।
ਤੇ ਦਸ ਵਜੇ ਉਹਦੇ ਘਰ ਵਾਲੀ ਦਾ ਫੋਨ ਆ ਗਿਆ, ਦੁਕਾਨ ਵਧਾਉਣੀ ਸੀ। ਉਹ ਕਹਿੰਦੀ ਬੱਚੇ ਦੇ ਡਾਈਪਰ ਲੈ ਕੇ ਆਇਓ, ਬੱਚਾ ਹੋ ਗਿਆ ਸੀ।
ਠੀਕ ਹੈ ਜੀ।
ਕਹਿੰਦਾ ਹੁਣ ਦਸ ਵਜੇ ਮੈਂ ਕਿੱਥੋਂ ਲਿਆਉਂਗਾ? ਉਹ ਆਪਦੇ ਉਹ ਬੈਠਾ ਸੀ ਨਾ ਕੋਲੇ, ਉਹਨਾਂ ਘਰ ਉਹ ਮਾਰਦੇ ਆ। ਉਹ ਕਹਿੰਦੀ ਭੈਣ ਦਿਆ ਖਸਮਾ, ਤੈਨੂੰ ਮੈਂ ਕਹਿੰਦਾ ਡਾਈਪਰ ਲੈ ਕੇ ਘਰੇ ਬਣੀ ਲੱਤਾਂ ਵੜ ਦੂੰ ਵੀ ਘਰੇ ਨਾ ਆਈ।
ਕਹਿੰਦੀ
ਹਾਂ ਆਏ ਤਾਂ ਲਿਆਉਂ। ਕਹਿੰਦਾ ਉਹਨੂੰ, ਕਹਿੰਦਾ ਤੂੰ ਦੱਸ ਦੇ ਜੇ ਤੇਰੇ ਕੋਲੇ ਪਏ ਆ, ਹੁਣ ਤੈਨੂੰ ਪਤਾ ਤਾਂ ਲੱਗ ਹੀ ਗਿਆ।
ਇਧਰ ਲਿਆਓ।
ਕਹਿੰਦਾ ਯਾਰ ਗਲ ਪੈਂਦੀਆਂ ਯਾਰ।
ਠੀਕ।
ਉਹ ਕਹਿੰਦਾ ਕਿਵੇਂ ਆ? ਕਹਿੰਦਾ ਤੂੰ ਕੀ ਕਹਿੰਦਾ ਹੁੰਦਾ ਸੀ?
ਹਾਂ,
ਪੰਦਰਾਂ ਘਰਾਂ ਚੋਂ ਡਾਈਪਰ ਇਕੱਠੇ ਕਰਕੇ ਲੈ ਗਿਆ। ਮਜ਼ਾ ਮੰਗ ਤੰਗ ਕੇ ਯਾਰ ਦੇ ਦੇ ਇੱਕ, ਯਾਰ ਦੇ ਦੇ ਦੋ ਯਾਰ, ਹੈਂ ਉਹਨਾਂ ਕੋਈ ਸਾਈਜ਼ ਦਾ ਫਰਕ ਨਾ ਪੈ ਜਾਏ ਯਾਰ।
ਠੀਕ ਠੀਕ। ਹੂੰ।
ਹੈਂ ਦਸ ਪੰਦਰਾਂ ਡਾਈਪਰ ਲੈ ਕੇ ਘਰੇ ਵੜਿਆ ਰਾਤ ਨੂੰ ਬਾਰਾਂ ਵਜੇ।
ਰਾਤ ਨੂੰ ਜੀ।
ਹੋਰ ਬਾਬੇ ਦਾ ਕਹਿਣਾ ਹੀ ਸੌਖਾ, ਜਦੋਂ ਆਪਦੇ ਤੇ ਪੈਂਦੀ ਪਤਾ ਤਾਂ ਫੇਰ ਲੱਗਦਾ।
ਸਹੀ ਗੱਲ ਹੈ ਇਹ ਤਾਂ ਜੀ।
ਇਹ ਨਹੀਂ ਦੇਵੀ ਕਿਤੇ ਜਾਣ ਦਿੰਦੀ ਬੰਦੇ ਨੂੰ ਬਈ।
ਦੇਵੀ।
ਇਹ ਤਾਂ ਪਹਿਲਾਂ ਹੀ ਸੀਗੇ ਜਿਹੜੇ ਬਜ਼ੁਰਗ ਸੀ ਸਾਡੇ, ਲੱਤ ਉੱਤੇ ਸੀ ਉਹਨਾਂ ਦੀ।
ਉਹ ਭੈੜੇ ਸੀ ਬੰਦੇ
ਖੂੰਡੇ ਦਾ ਖੜਕਾ, ਖੂੰਡੇ ਦਾ ਖੜਕਾ ਸੀ ਬਾਬਾ।
ਉਹਨਾਂ ਦਾ ਜੀ।
ਹਾਂ, ਸਾਡਾ ਲਿਬਾਸ ਸੀ ਆਪਦਾ ਚਾਦਰਾ ਕੁੜਤਾ।
ਠੀਕ। ਹਾਂਜੀ।
ਠੀਕ ਹੈ, ਸਾਡੇ ਬਜ਼ੁਰਗਾਂ ਨੇ ਚਾਦਰਾ ਕੁੜਤਾ ਪਾ ਕੇ ਖੂੰਡਾ ਲੈ ਕੇ ਬੈਠੇ ਨੇ ਵਿਹੜੇ 'ਚ।
ਠੀਕ ਹੈ।
ਜ਼ਿਆਦਾ ਖੂੰਡਾ ਕੰਧ 'ਚ ਵੱਜਿਆ, ਜਨਾਨੀ ਭਾਂਡਿਆਂ 'ਚ ਵੱਜਦੀ ਫਿਰਦੀ ਸੀ ਵੀ ਪਤਾ ਨਹੀਂ ਕਿਹੜੀ ਗੱਲੋਂ ਖੜਕਿਆ।
ਇੰਨਾ ਖੌਫ ਸੀ।
ਇੰਨਾ ਖੌਫ ਹੁੰਦਾ ਸੀ।
ਠੀਕ।
ਹੁਣ ਉਹੀ ਜੇ ਭਾਂਡਾ ਖੜਕ ਜੇ ਬੰਦਾ ਕੰਧਾਂ 'ਚ ਵੱਜਦਾ ਫਿਰਦਾ, ਪਤਾ ਨਹੀਂ ਕੀ ਹੋ ਗਿਆ ਅੰਦਰ ਰਸੋਈ 'ਚ ਹੈ।
ਸੋਈ ਹੈ।
ਹਾਂ, ਫਰਕ ਤਾਂ ਥੋੜਾ ਹੀ ਹੈ
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਬਾਬਾ। ਬੰਦਾ ਬਾਂਹ ਤੇ ਟੰਗਿਆ ਪਿਆ ਜਨਾਨੀ ਨੇ ਅੱਜ।
ਹਾਂ, ਵੈਸੇ ਤਾਂ ਜੀ ਔਖਾ ਹੀ ਹੈ ਅੱਜ ਦੇ ਟਾਈਮ।
ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਹੇ ਵੀ ਮੈਂ ਸਿਰ ਕੱਢ ਮੈਂ ਮੈਂ ਜੁੱਤੀ ਥੱਲੇ ਰੱਖੀ ਜਨਾਨੀ, ਮੈਂ ਆਏ ਆ ਜਾਉ ਆ ਗੱਲਾਂ।
ਕੱਲੀਆਂ ਗੱਲਾਂ ਹੀ।
ਠੀਕ ਹੈ, ਹਾਲਾਤ ਬਹੁਤ ਨਾਜ਼ੁਕ ਹੈ। ਜੰਗ ਦੇ ਚੌਵੀ ਘੰਟੇ ਅਸਾਰ ਰਹਿੰਦੇ ਆ,
ਚੌਵੀ।
ਤੋਪਾਂ ਬੀੜੀ ਬੈਠੇ ਰਹਿੰਦੇ ਬਾਰਡਰ ਤੇ।
ਠੀਕ ਹੈ ਜੀ।
ਠੀਕ ਹੈ, ਰਸੋਈ ਚੋਂ ਪਤਾ ਨਹੀਂ ਕੱਪ ਕੌਲੀਆਂ ਕਿਹੜੇ ਵੇਲੇ ਬਾਹਰ ਨੂੰ ਚੱਲ ਪੈਂਦੇ ਦੂਜੇ ਪਾਸੇ ਨੂੰ, ਤੇ ਬੰਦਾ ਟੀਟੀ ਖਾਨਾ ਖੇਡਦਾ ਫਿਰ।
ਠੀਕ। ਮਾੜੇ ਹਾਲਾਤ ਹੈ ਜੀ ਅੱਜ ਕੱਲ੍ਹ।
ਹਾਂ, ਅੱਗੇ ਹੁੰਦਾ ਸੀਗਾ ਕਿ ਰੀਰ ਦਾ ਬੇਲਣਾ ਨਹੀਂ ਮੈਂ ਬੇਲ ਬੇਲ ਥੱਕੀ। ਹੁਣ ਤਾਂ ਕਰੀਰ ਦਾ ਬੇਲਣਾ ਨਹੀਂ, ਬੇਲਣਾ ਦੂਜਾ ਹੀ ਹੁੰਦਾ, ਬੰਦਾ ਬੇਲ ਬੇਲ ਥੱਕਿਆ ਹੁੰਦਾ।
ਬਾਬਾ ਜੀ, ਤਲਾਕ ਵੀ ਬਹੁਤ ਜ਼ਿਆਦਾ ਵਧੇ ਪਏ ਹੈ ਜੀ।
ਹਾਂ ਬਾਬਾ, ਹੁਣ ਕਲਯੁਗ ਆ ਗਿਆ, ਜਨਾਨੀਆਂ ਬੰਦੇ ਮਾਰ ਵੀ ਬਹੁਤ ਰਹੀਆਂ,
ਤੁਹਾਡੇ ਕੋਲੇ ਬਹੁਤ ਆਉਂਦੇ ਜੀ ਕੇਸ ਇੱਦਾਂ ਦੇ?
ਵਾਧੂ ਆਉਂਦੇ ਆ ਵੀ ਨਿਬੇੜੋ।
ਹਾਂਜੀ।
ਸਭ ਤੋਂ ਵੱਧ ਕੋਰਟ ਮੈਰਿਜਾਂ ਵਾਲੇ ਆਉਂਦੇ ਆ। ਆਪਾਂ ਚਲੋ ਉਹ ਗੱਲਾਂ 'ਚ ਪੈਂਦੇ ਨਹੀਂ, ਨਾ ਮੈਂ ਨਾਂ ਲੈਣਾ ਹੁੰਦਾ।
ਕੋਰਟ ਮੈਂ। ਹਾਂਜੀ।
ਕੋਰਟ ਮੈਰਿਜਾਂ ਵਾਲੇ ਪਹਿਲਾਂ ਦਾ ਕਰਾ ਲੈਂਦੇ ਆ, ਪਹਿਲਾਂ ਦਾ ਕਰਦੇ ਆ ਮੇਰਾ ਖੰਡ, ਆ ਮੇਰੇ ਮਿੱਠੀ, ਆ ਮੇਰਾ ਡੱਡੂ, ਆ ਮੇਰਾ ਵਾਂਡੂ, ਆ ਮੇਰੀ ਖੰਡ।
ਹਾਂਜੀ।
ਵਿਆਹ ਤੋਂ ਪਹਿਲਾਂ ਇਹੋ ਜਿਹਾ ਕੁਛ ਚੱਲਦਾ।
ਠੀਕ ਹੈ ਜੀ।
ਜਦੋਂ ਵਿਆਹ ਹੋ ਜਾਂਦਾ ਫੇਰ ਉਹ ਖੰਡ ਡੱਡੂ ਮਿੱਠੇ ਹੋ ਜਾਂਦੇ ਆ, ਫਿਰ ਹੌਲੀ ਹੌਲੀ ਮਗਰ ਨੂੰ ਹੋ ਜਾਂਦੇ ਆ, ਭੁੱਲ ਜਾਂਦਾ ਖੰਡ ਮੰਡ ਕਹਿਣਾ।
ਠੀਕ।
ਉਹ ਉਹ ਗੱਲਾਂ ਭਾਲਦੀ ਆ ਵੀ ਕਹਿ, ਉਹ ਹੁਣ ਮਾਂ ਪਿਓ ਸਾਹਮਣੇ ਕਿਵੇਂ ਕਵੇ ਖੰਡ ਮਿੱਠੂ ਮੇਰਾ ਡੱਡੂ, ਘਰ ਦੇ ਗਾਲਾਂ ਕੱਢਦੇ ਆ, ਭੈਣ ਨੇ ਕਿਹੜੇ ਕੰਮ ਨੂੰ ਪਿਆ ਹੈ, ਆਹ ਕੰਮ ਕਰ ਲਾ ਸਾਲਾ ਕੰਡ ਦਾ।
ਹਾਂਜੀ। ਕੋਈ ਕੰਮ ਕਰ ਲਾ ਹੈ।
ਤੇ ਉਹ ਹੁਣ ਫੇਰ ਪੈਂਦਾ ਚਪਲੋ ਚਪਲੀ ਹੁੰਦਾ ਕੰਮ, ਅੰਦਰੇ ਫੜ ਕੇ ਜਨਾਨੀ ਬੰਦੇ ਨੂੰ ਕੁੱਟ ਦਿੰਦੀ ਹੈ, ਬਟਨ ਬੁਟਨ ਤੋੜ ਦਿੰਦੀ ਹੈ।
ਠੀਕ। ਹਾਂਜੀ।
ਆਪਣੇ ਸੀਗਾ ਕੋਰਟ ਮੈਰਿਜ ਵਾਲਾ ਤੇ ਜਨਾਨੀ ਨੇ ਕੁੱਟਿਆ, ਮੈਨੂੰ ਉਹਨਾਂ ਦੇ ਘਰਦਿਆਂ ਨੇ ਸੱਦਿਆ, ਕਹਿੰਦੇ ਹਰਾਮ ਦਾ ਜਨਾਨੀ ਤੋਂ ਕੁੱਟ ਖਾ ਕੇ ਹਟਿਆ, ਆ ਜਾ ਕਹਿੰਦੇ।
ਹਾਂਜੀ। ਉਹ ਜੀ। ਹਾਂਜੀ।
ਮੈਂ ਜਾ ਵੜਿਆ, ਨਹੀਂ ਕੁੱਟ ਥੋੜੀ ਖਾਧੀ ਕਹਿੰਦਾ, ਤੇ ਮੈਂ ਕਿਹਾ ਤੇ ਆਹ ਬਟਨ ਕਿਵੇਂ ਟੁੱਟਿਆ ਸਾਲਟ ਦੇ, ਕਹਿੰਦੇ ਤਾਂ ਆਪ ਤੋੜਿਆ। ਮੈਂ ਮੈਂ ਕਿਹਾ ਆਪ ਕਮਲਾ ਤੂੰ, ਇਹਦਾ ਐ ਗੇੜਾ ਦਿੱਤਾ ਵਾ ਉਹਦਾ, ਚੱਲ ਬਟਨ ਤਾਂ ਆਪ ਤੋੜ ਤੇ ਚਪੇੜਾਂ ਦਾ ਖੜਕਾ ਆਪਦੇ ਆਪ ਹੀ ਮਾਰੀ ਜਾਂਦਾ ਸੀ ਅੰਦਰ ਹੈ।
ਹਾਂਜੀ। ਹੂੰ। ਠੀਕ।
ਇਹਦਾ ਮੈਂ ਉਹਦੇ ਮਾਰਦਾ ਸੀ, ਮੈਂ ਕਿਹਾ ਮੂੰਹ ਦਾ ਤੇਰਾ ਲਾਲ ਆ
ਮੂੰਹ ਤੇ
ਹੈ, ਇੱਥੋਂ ਤੱਕ ਕੁੱਟ ਵੀ ਗਈ ਜਾਂਦੇ ਆ ਸੱਜਣ ਮਿੱਤਰ।
ਵੀ ਖਾਈ ਜਾਂਦੇ।
ਹਾਂ,
ਇਹ ਤਾਂ ਫਿਰ ਬਾਹਲੇ ਮਾੜੇ ਹਾਲਾਤ ਹੋ
ਮੈਂ ਬਾਹਲੇ ਨਾਜ਼ੁਕ ਹੋ ਗਏ, ਤੈਨੂੰ ਦੱਸੀ ਜਾਂਦਾ ਯਾਰ।
ਹਾਂ।
ਇਹ ਤਾਂ ਉਹ ਦਿਨ ਦੂਰ ਨਹੀਂ, ਜਨਾਨੀ ਮੂਹਰੇ ਚੱਲਿਆ ਕਰੂ ਫੇਰਿਆਂ ਤੇ ਬਾਬਾ।
ਫੇਰ
ਹਾਂ, ਬੰਦੇ ਨੂੰ ਵਿਆਹ ਕੇ ਲਿਆਇਆ ਕਰੂਗੀ, ਬੰਦਾ ਬੈਠਾ ਕਰੂ ਘੁੰਡ ਕੱਢ ਕੇ ਬੈੱਡ ਤੇ, ਬੰਦੇ ਆਇਆ ਕਰਨਗੇ ਵੇਖਣ, ਮਾੜਾ ਜਿਹਾ ਘੁੰਡ ਦਾ ਚਕਾ ਵੇਖੀਏ ਕਿਹੋ ਜਿਹਾ, ਐਵੇਂ ਸੰਗਿਆ ਕਰੂਗਾ।
ਬੰਦਾ ਦੇਖ ਲੈ ਕਿ ਗੇਮ ਚ ਹੈ।
ਹਾਂ,
ਠੀਕ।
ਫੇਰ ਲਿਜਾਇਆ ਕਰਨਗੇ ਬਾਹਰ ਅੰਦਰ, ਫੇਰ ਨਾ ਆ ਜਾ ਬਈ ਚੱਕ ਘੁੰਡ ਮਾੜਾ ਤੇਰਾ ਗੇੜਾ ਕਢਾਈਏ ਬੈੱਡ 'ਚ।
ਠੀਕ।
ਇਹ ਕੰਮ ਉਲਟ ਹੋਣ ਵਾਲੇ ਆ, ਠੀਕ ਹੈ।
ਇਹ ਆਣਾ ਜੀ। ਹਾਂਜੀ।
ਬਾਬੇ ਨਾਨਕ ਨੇ ਕਿਹਾ ਸੀ ਬੰਦਾ ਦਰਖਤਾਂ ਵਿੱਚ ਚੜੂ, ਭੱਜਿਆ ਭਲਾ ਫਿਰਦਾ ਬੰਦਾ, ਹੋਰ ਕਿਵੇਂ ਚੜੂ ਹੈ।
ਹਾਂ, ਤਾਂ ਹੁਣ ਭੱਜੇ ਫਿਰਦੇ ਜੀ ਬੰਦੇ, ਭੱਜੇ ਫਿਰਦੇ।
ਵਿੱਚ ਬੰਦੇ ਵੀ ਇਹੋ ਜਿਹੇ ਹੈਗੇ, ਜਿਵੇਂ ਇੱਕ ਆਪਣੇ ਸੀਗਾ, ਉਹਨੇ ਬਾਰਾਂ ਸਾਲ ਦੀ ਬੱਚੀ ਪ੍ਰੈਗਨੈਂਟ ਕਰਤੀ ਸੀ ਯਾਰ।
ਓਹੋ, ਮਾੜਾ ਕੰਮ ਜੀ।
ਹੈ ਯਾਰ, ਘਰੇ ਪਤਾ ਨਹੀਂ ਕਿਵੇਂ ਮੂੰਹ ਵਿਖਾਉਂਦੇ ਲੋਕ ਯਾਰ। ਚਲੋ ਉਹ ਤਾਂ ਨਿਬੜ ਗਿਆ ਕਿ ਨਹੀਂ, ਦਸ ਲੱਖ ਅੱਠ ਲੱਖ ਦੇ ਕੇ ਫੇਰ ਫੇਰ ਇੱਕ ਨਾ ਫੜਿਆ ਗਿਆ, ਉਹ ਮਹੀਨਾ ਵੀ ਨਹੀਂ ਲੰਘਿਆ, ਗਿੱਲੇ ਗਿੱਲੇ ਜੀ ਫੇਰ ਚਪਲੀ ਫਿਰੀ।
ਹਾਂਜੀ। ਉਸ ਤੋਂ ਬਾਅਦ ਉਹਦੇ ਤੇ
ਹਾਂ, ਫੇਰ ਪਿੰਡੋਂ ਹੀ ਨਿਕਲ ਗਿਆ ਉਹ, ਕਹਿੰਦਾ ਦੂਰ ਚੱਲਦੇ ਆ ਕਿਤੇ।
ਇਹ ਆਪਣੇ ਦੀ ਗੱਲ ਹੈ।
ਮੈਂ ਨੇੜੇ ਤੇੜੇ ਦੀ ਕੋਈ ਆ ਬਸ।
ਠੀਕ ਹੈ ਜੀ।
ਪਤਾ ਨਹੀਂ ਕਿਵੇਂ ਸਹੁਰੇ ਨੇ ਕੀ ਕਰਦੇ ਆ ਯਾਰ ਲੋਕ, ਸਮਝੋ ਪਰੇ ਆ ਯਾਰ।
ਬਹੁਤ ਮਾੜਾ ਹਾਲ ਹੈ ਜੀ।
ਹੈਂ, ਕਈ ਬੰਦੇ, ਇੱਕ ਆਪਣਾ ਬੰਦਾ ਸੀਗਾ ਯਾਰ, ਉਹ ਚੰਗਾ ਭਲਾ ਵਿਆਹਿਆ ਵਰਿਆ ਬੰਦਾ ਸੀਗਾ ਹਨਾ, ਤੇ ਉਹਦੇ ਫੋਨ ਆ ਗਿਆ ਮੇਰੇ ਕੋਲੇ ਬੇਟਾ, ਹਾਂ ਖੰਡ ਹੋਰ ਮਿੱਠੂ ਕਿਵੇਂ ਆ ਮੇਰੀ ਜਾਨ, ਹਾਂ ਜਾਨੂ।
ਹਾਂਜੀ। ਹੂੰ।
ਉਹ ਵੀ ਉਧਰੋਂ ਮੂਹਰੇ ਉਹਨੂੰ ਲੱਗੀ ਪਈ, ਨਹੀਂ ਮੇਰੀ ਜਾਨ ਆਏ ਨਹੀਂ, ਹਾਂ ਜਾਨੇ ਹਾਂ। ਤੇ ਵਿੱਚ ਘਰ ਵਾਲੀ ਫੋਨ ਲਾਈ ਜਾਵੇ, ਜਿਹੜੇ ਨਾਲ ਵੇਖ ਕੇ ਮੂੰਹ ਲਾਟਣ ਵਰਗਾ ਕਰ ਲਿਆ ਕਰੇ, ਫੋਨ ਆਈ ਜਾਂਦਾ ਵਿੱਚ।
ਹੂੰ।
ਕਹਿੰਦਾ ਇੱਕ ਮਿੰਟ ਦੋਸਤ ਦਾ ਫੋਨ ਆਈ ਜਾਂਦਾ ਜਾਨੂ। ਕੱਟ ਕੇ ਫੋਨ ਉਹਨੂੰ ਹਜ਼ਾਰ ਗਾਲ ਕੱਢੀ, ਕਹਿੰਦਾ ਸ਼ਰਮ ਭਾਂਡ ਵਿੱਚੇ ਦੱਬੀ ਆਉਣੀ ਆ ਚਲੋ। ਕੱਟ ਕੇ ਕਹਿੰਦਾ ਮੈਂ ਅਖੰਡ ਦੋਸਤ ਸੀਗਾ।
ਠੀਕ ਆ।
ਆਹ ਮੈਂ ਕਿਹਾ ਜਨਾਨੀ ਉਹ ਹੈ, ਜਨਾਨੀ ਉਹ ਹੈ, ਖੰਡ ਉਹ ਚਕਲ। ਮੈਂ ਕਿਹਾ ਫਰਕ ਕਿੰਨਾ ਯਾਰ, ਕਿਸੇ ਦਿਨ ਉਹ ਵੀ ਖੰਡ ਸੀ, ਉਹਦੇ ਵਿੱਚ ਕਿਹੜੀ ਸਲਫਰ ਜ਼ਿਆਦੇ ਪੈ ਗਈ।
ਬਹੁਤ। ਹਾਂਜੀ।
ਮੈਂ ਕਿਹਾ ਹੁਣ ਜਿਹੜੀ ਮੂੰਹ ਵੱਢਣ ਲੱਗ ਗਈ ਹੈ।
ਸਹੀ ਹੈ। ਛੇਤੀ ਬਸ ਗੁੱਸੇ ਹੋ ਜਾਂਦੇ ਆ।
ਹਾਂ ਬਾਬਾ, ਇਹ ਜਿਹੜੇ ਲਵ ਮੈਰਿਜ ਵਾਲੇ ਆ ਥੋੜੇ ਦਿਨਾਂ ਦੇ ਚੱਕਰ 'ਚ ਰਹਿੰਦੇ ਆ, ਪਤਾ ਕਿਉਂਕਿ ਵਾਅਦੇ ਪੁੱਠੇ ਕਰਦੇ ਆ। ਪਹਿਲਾਂ ਵਿਆਹ ਕਰਾਉਣ ਮਾਰੇ ਨਾ, ਮੈਂ ਕਰ ਦੂੰ, ਮੈਂ ਤਾਰੇ ਤੋੜ ਲਿਆਉਂ, ਮੈਂ ਚਿੜੀਆਂ ਦਾ ਦੁੱਧ ਲਿਆਉਂ, ਉਹੋ ਜਿਹੇ ਵਾਅਦੇ ਕਰਦੇ ਜਿਹੜੇ ਪੂਰੇ ਨਹੀਂ ਹੋਣੇ।
ਬਾਅਦ 'ਚ ਕਿੱਦਾਂ। ਠੀਕ ਹੈ ਜੀ।
ਜਨਾਨੀ ਬਾਅਦ ਚ ਭਾਲਦੀ ਆ ਵੀ ਲਿਆ ਉਹ ਚੀਜ਼ਾਂ, ਤੈਨੂੰ ਮੈਂ ਬੈੱਡ ਤੋਂ ਪੈਰ ਨਹੀਂ ਲਾਉਣ ਦੇਣਾ, ਤੇਰੇ ਪੈਰ ਭੁੰਜੇ ਨਹੀਂ ਪੈਣ ਦੇਣੇ, ਤੈਨੂੰ ਏਸੀ 'ਚ ਰੱਖੂੰ, ਬੱਸ ਨਹੀਂ ਚੜ੍ਹਨ ਦੇਣਾ, ਤੇ ਮਗਰੋਂ ਮਿੰਨੀ 'ਚ ਲਾਉਂਦਾ ਨਹੀਂ
ਸਹੀ ਗੱਲ ਹੈ ਜੀ। ਬਾਅਦ 'ਚ ਮਿੰਨੀ ਤੋਂ ਲਾਉਂਦਾ
ਤੇ ਜਾਣਾ ਚੱਲ ਵਾਸਤੇ। ਉਹ ਕਾਰ ਭਾਲਦੀ ਆ, ਕਾਰ ਕਿੱਥੇ, ਸੱਜਣ ਕੋਲੇ ਮੋਟਰਸਾਈਕਲ ਨਹੀਂ ਹੁੰਦਾ।
ਸਹੀ ਗੱਲ ਹੈ।
ਇੱਕ ਆਪਣਾ ਬੰਦਾ ਸੀਗਾ, ਮੋਟਰਸਾਈਕਲ ਤਾਂ ਲਿਆ ਨਹੀਂ ਗਿਆ, ਕੰਜਰਦਾਰ ਚਿੱਤਰਾਂ 'ਚ ਮੋੜੀ ਜੀ ਲੈ ਕੇ ਭੱਜਿਆ ਫਿਰਦਾ ਹੁੰਦਾ ਸੀ, ਪੈਡਲਾਂ ਵਾਲੀ ਸਕੂਟਰੀ ਲੈ ਲਈ।
ਐਡਾਂ ਵਾਲੀ ਸਕੂਟਰ।
ਹੋਰ ਘਰ ਵਾਲੀ ਮਗਰ ਨਾ ਬੈਠੇ, ਕਹਿੰਦੀ ਮੈਂ ਤਾਂ ਕੋਈ ਨਹੀਂ ਬਹਿੰਦੀ ਇਹ ਤੇ।
ਠੀਕ ਹੈ।
ਐ ਕਹਿੰਦਾ ਕੋਈ ਨਹੀਂ, ਹੌਲੀ ਹੌਲੀ ਆਪਾਂ ਇਹ ਤੋਂ ਮੋਟਰਸਾਈਕਲ ਵੀ ਬਣ ਜੂ। ਹਾਂ ਮੈਂ ਕਿਹਾ ਇਹਨੂੰ ਵੀ ਪੱਠੇ ਪੁੱਠੇ ਪਾਓ, ਵੱਡਾ ਹੋ ਕੇ ਮੋਟਰਸਾਈਕਲ ਹੀ ਬਣੂ। ਹੈਂ ਸਬਰੇ ਰਿਆ।
ਠੀਕ ਹੈ ਜੀ।
ਮੈਂ ਕਿਹਾ ਪਹਿਲਾਂ ਕਾਰ ਕਿਹਾ, ਹੁਣ ਪੈਡਲਾਂ ਵਾਲੀ ਲਈ ਫਿਰਦਾ ਵਿਚਾਰੀ ਆ ਤੇ।
ਵਾਅਦੇ ਪਹਿਲਾਂ ਵੱਡੇ ਕਰ ਲੈਂਦੇ,
ਵੱਡੇ ਕਰ ਲੈਂਦੇ ਆ, ਜ਼ਿਆਦੇ ਕਰ ਲੈਂਦੇ ਆ, ਥੋੜੇ ਨਹੀਂ।
ਜ਼ਿਆਦਾ ਕਰ ਲਏ।
ਹਾਂ ਇਹ ਤਾਂ ਮੈਂ ਉਹ ਗੱਲਾਂ ਭਾਈ ਵੀ ਤਕੜੇ ਦਾ ਸੱਤੀ ਵੀਹ ਸੌ ਹੈ ਇੱਥੇ, ਜਿਹਦਾ ਚਾਰ ਸਿਆਰ ਹੈਗੇ ਆ।
ਹਾਂਜੀ।
ਕਈਆਂ ਤਾਂ ਜ਼ਮੀਨਾਂ ਪਿੱਛੇ ਜਨਾਨੀਆਂ ਜੋਕਾਂ ਵਾਂਗੂ ਚਿੰਬੜੀਆਂ, ਸਿਰਫ ਜ਼ਮੀਨ ਕਰਕੇ।
ਠੀਕ ਹੈ ਜੀ।
ਠੀਕ ਹੈ, ਕੋਈ ਪਿਆਰ ਨਹੀਂ ਹੁੰਦਾ ਵੀ ਕਿਸੇ ਹਿਸਾਬ ਨਾਲ ਜ਼ਮੀਨ ਆ ਜੇ।
ਹਾਂਜੀ। ਠੀਕ।
ਮੁੰਡਾ ਮੇਰਾ ਦੋਸਤ ਸੀਗਾ ਤੇ ਉਹਨੇ ਲਵ ਮੈਰਿਜ ਕਰਾ ਲਈ ਬਾਬਾ, ਜਨਾਨੀ ਆ ਗਈ, ਆ ਗਈ ਜ਼ਮੀਨ ਪਿੱਛੇ।
ਆ ਗਈ ਜ਼ਮੀਨ ਵੀ।
ਘਰਦਿਆਂ ਨੇ ਬੇਦਖਲ ਕਰਤਾ,
ਘਰਦਿਆਂ ਨੇ ਬੇਦਖਲ।
ਘਰਦਿਆਂ ਨੇ ਬੇਦਖਲ ਕਰਤਾ, ਜ਼ਮੀਨ ਮਰਲਾ ਨਾ ਰਹੀ ਕੋਲੇ। ਉਹਨੇ ਵੀ ਮਾਰੀ ਲੱਤ, ਕਹਿੰਦੀ ਚੱਲ ਭਰਾ ਤੇਰੇ ਪੱਲੇ ਕੀ ਆ, ਕਹਿੰਦੀ
ਉਹਨੇ ਵੀ ਮਾਰਤੀ ਲੱਤ ਜੀ ਨਾਲ ਵਾਲੇ।
ਕੋਠ ਗਈ। ਉਹ ਕਹਿੰਦੀ ਜਦੋਂ ਹੁਣ ਤੈਨੂੰ ਬੇਦਖਲ ਹੀ ਕਰਤਾ, ਜ਼ਮੀਨ ਤਾਂ ਤੈਨੂੰ ਆਈ ਨਹੀਂ, ਮੈਂ ਹੀ ਕਰਨਾ।
ਉਹ ਕਹਿੰਦਾ ਬੜੀ ਮਾੜੀ ਹੋਈ।
ਠੀਕ।
ਮੈਂ ਕਿਹਾ ਨਹੀਂ ਚੰਗੀ ਹੋਈ। ਕਹਿੰਦਾ ਤੂੰ ਚੰਗੀ ਕਹਿੰਦਾ ਉਹਨੂੰ?
ਚੰਗੀ।
ਮੈਂ ਕਿਹਾ ਮੈਂ ਬਿਲਕੁਲ ਚੰਗੀ ਕਹਿੰਦਾ।
ਠੀਕ।
ਹੋ ਸਕਦਾ ਤੇਰੇ ਸਿਰਹਾਣਾ ਧਰਨਾ ਹੋਵੇ ਕਿਸੇ ਨਾਲ ਰਲ ਕੇ ਉਹਨੇ ਵੀ ਜ਼ਮੀਨ ਆਜੂ।
ਸਹੀ ਗੱਲ।
ਹੈਂ, ਜਨਾਨੀ ਦੀ ਬਾਬਾ ਕੀਤੀ ਪਿੱਛੇ ਮਾਤਾ, ਬਾਅਦ ਚ ਭਲਾ ਫੜੇ ਕਤਲ ਨਾਲੇ ਕੋਈ ਗੁੱਜਾ ਨਹੀਂ ਰਹਿੰਦਾ, ਫੜਿਆ ਜਾਂਦਾ।
ਸਹੀ ਗੱਲ।
ਫੇਰ ਇਹ ਅੰਦਰ ਹੀ ਹੁੰਦੀਆਂ, ਨਾਲ ਹੀ ਮਗਰ ਦੂਜਾ ਮੂੰਹ ਬੰਨੀ ਫਿਰਦਾ ਹੁੰਦਾ, ਆਸ਼ਕ ਵੀ ਆਏ ਤੁਰਿਆ ਖੜਾ ਹੁੰਦਾ ਹੈ ਨਾਲ। ਉਹ ਦਿਖਾਉਂਦੇ ਹੁੰਦੇ ਆ ਨਾ, ਉਹ ਅੱਖਾਂ ਨਹੀਂ ਮਿਲਾਉਂਦਾ ਹੁੰਦਾ ਮਗਰੋਂ, ਨਾ ਇੱਕ ਦੂਜੇ ਨੂੰ ਮਿਲਣਾ ਹੁੰਦਾ, ਉਹ ਇੱਧਰਲੀ ਜੇਲ੍ਹ 'ਚ ਤਾਰ ਦਿੰਦੇ ਉਹਨੂੰ, ਇੱਧਰਲੀ ਚੱਲ ਵੀ ਫਿਰਦੇ ਰਹੋ।
ਸਹੀ ਗੱਲ।
ਤੇ ਫੜੇ ਜਾਂਦੇ ਹੀ ਆ, ਪਰ ਕੰਮ ਪਤਾ ਨਹੀਂ ਕਿਉਂ ਕਰਦੀਆਂ ਭੈਣਾਂ ਇਹੋ ਜਿਹੇ ਯਾਰ। ਹੁਣ ਇੱਕ ਭੋਲੇ ਨਾਂ ਦਾ ਬੰਦਾ ਫੇਰ ਮਾਰਤਾ ਜਨਾਨੀ ਨੇ ਬਈ ਆਪਦਾ ਘਰ ਵਾਲਾ ਯਾਰ, ਆਸ਼ਕ ਨਾਲ ਮਿਲ ਕੇ ਖਬਰ ਆਈ ਜਾਂਦੀ ਹੈ।
ਆ ਖਬਰ
ਇਹਦੇ ਨਾਲ ਤਾਂ ਤੁਸੀਂ ਛੱਡ ਕੇ ਤੁਰ ਜਾਓ, ਛੱਡ ਕੇ ਤੁਰ ਜਾਓ ਕਿਸੇ ਪਾਸੇ, ਕੀ ਫਾ ਆਉਂਦਾ ਕਿਸੇ ਦਾ ਘਰ ਕਿਉਂ ਪੜਦੀਆਂ, ਕਿਉਂ ਇਹ ਕੰਮ ਸਾਲੇ ਹੋਣ ਲੱਗੇ ਪੰਜਾਬ 'ਚ ਯਾਰ ਪਤਾ ਨਹੀਂ। ਰਹਿੰਦਾ ਖੁੰਦਾ ਟੈਂਪੂਆਂ ਨੇ ਲੈਣਾ ਲਾਈਆਂ ਪਈਆਂ, ਨਿੱਤ ਨਵੀਆਂ ਵੀਡੀਓ ਪਾਉਂਦੇ ਆ ਕੰਜਰ ਦੇ, ਨਿੱਤ ਨਵੀਆਂ ਹੈ।
ਮੈਂ ਕਰਨਾ। ਸਹੀ ਗੱਲ ਹੈ।
ਹੋਰ ਯਾਰ ਇਹ ਨਹੀਂ ਲੋਟ ਆਉਂਦੇ, ਮੈਟ ਸੰਧੂ ਪ੍ਰਧਾਨ ਹੈ ਇਹਨਾਂ ਦਾ।
ਉਹ ਬਹੁਤ ਗੰਦ ਪਾਈ ਹੈ।
ਬੋਲ ਯਾਰ ਪਤਾ ਨਹੀਂ ਕੌਣ ਰੋਕੂ ਇਹਨਾਂ ਨੂੰ ਯਾਰ, ਕਿਵੇਂ ਰੋਕਣਗੇ ਯਾਰ, ਮੇਰੀ ਤਾਂ ਸਮਝੋ ਪਰੇ ਆ। ਤੇ ਜੇ ਇੱਧਰ ਸਾਡੇ ਵਾਲੇ ਨੂੰ ਪਤਾ ਲੱਗ ਗਿਆ ਜਿਹਨਾਂ ਦਾ ਮੈਂ ਮੈਂਬਰ ਬਣਵਾਇਆ ਸੀ, ਉਹਦਾ ਪਾ ਦੇਣਗੇ ਗਾਹ, ਬੱਸ ਭਰ ਕੇ ਲੈ ਜਾਣਗੇ ਬਾਈ ਜਿੰਨੇ ਹੈਗੇ ਆ ਉਹ।
ਇਹ ਬਹੁਤ ਹੈ ਜੀ।
ਹੋਰ ਉਹ ਤੈਨੂੰ ਦੱਸੀ ਤਾਂ ਜਾਂਦਾ, ਜ਼ਿਮੀਂਦਾਰਾਂ ਦਾ ਮੁੰਡਾ ਪੱਟ ਲਿਆ ਕੁੜੀ ਜਾਵੇ ਨੇ, ਅਖੇ ਆਪਣੇ ਘਰ ਦੇ ਅਖੇ ਆਪਾਂ ਨੂੰ ਐਕਸੈਪਟ ਨਹੀਂ ਕਰਦੇ ਚੰਦਰਾ ਜੱਗ, ਇਹ ਆਪਣਾ ਪਿਆਰ ਨੂੰ ਚੰਦਰਾ ਜੱਗ ਚਾਹੁੰਦਾ ਨਹੀਂ।
ਹੂੰ।
ਆਪਾਂ ਆਖੇ ਆਪਾਂ ਨਾ ਜਾਨ ਦੇ ਦਿੰਨੇ, ਅਗਲੀ ਵਾਰ ਨੂੰ ਫਿਰ ਇਕੱਠੇ ਪੈਦਾ ਹੋਵਾਂਗੇ। ਉਹ ਏਡਾ ਗੁੰਮਰਾਹ ਹੋਇਆ ਵਾ, ਕਹਿੰਦਾ ਚੱਲ ਜਿੱਤ ਬਾਲ ਉੱਠ ਗਏ ਟ੍ਰੇਨ ਥੱਲੇ ਆਉਣ, ਰੇਲ ਦੀ ਲਾਈਨ ਤੇ ਪੈ ਗਏ।
ਚੱਲ ਜੀ। ਓਹੋ। ਹਾਂਜੀ।
ਉਹ ਟ੍ਰੇਨ ਨੇ ਮਾਰਿਆ ਹਨ,
ਹੂੰ।
ਟੈਂਪੂ ਭੱਜ ਗਿਆ ਉੱਠ ਕੇ,
ਉੱਠ ਕੇ ਭੱਜ ਗਿਆ।
ਬੰਦਾ ਮਸਾ ਨਿਕਲਿਆ।
ਉੱਥੋਂ ਦੀ।
ਉਹ ਅਸੀਂ ਉੱਥੇ ਆ ਗਏ ਤੇ ਬਾਲ ਕਟਾਉਣ ਲੱਗੇ, ਉੱਥੇ ਉਹ ਵੀ ਆ ਗਿਆ ਟੈਂਪੂ ਵੀ। ਅਸੀਂ ਆਖਿਆ ਸਾਲਿਆ ਬੰਦਾ ਮਾਰਤਾ ਸੀ।
ਹੂੰ।
ਉਹਦੇ ਭਰਾ ਮੈਂ ਪਿੱਟੀ ਦੀ ਐਡੀ ਲਾਈਟ ਕਿ ਚੁੱਕ ਚੁੱਕ ਕਰਦੀ ਆ ਵੀ ਜਦੋਂ ਕਦੇ ਕੂ ਕਹਿੰਦੀ, ਮੈਂ ਕਿਹਾ ਜਾ ਇਹਨੂੰ ਖਾਵੇ, ਮੈਂ ਨਹੀਂ ਮਰਦੀ।
ਮੈਂ ਨਹੀਂ ਮਰ।
ਉਹਨੂੰ ਤਾਂ ਠਾ ਲੈਂਦਾ, ਮੈਂ ਕਿਹਾ ਤੂੰ ਤਾਂ ਨਹੀਂ ਮਰਦੀ ਹੈਂ।
ਸਹੀ ਗੱਲ ਹੈ, ਮੈਂ ਠਾ ਲੈਂਦਾ।
ਉਹ ਬਾਬਾ ਉੱਥੇ ਇਕੱਠ ਕਰਕੇ ਆ ਗਿਆ ਵੀ ਅਸੀਂ ਐਡੇ ਬੇਸ਼ਰਮ ਸੀ। ਇੱਕ ਮੁੰਡੇ ਨੇ ਕਿਤੇ ਕੁੱਟਤਾ ਤੇ ਉੱਥੇ ਛੇ ਸੱਤ ਆ ਗਏ।
ਉੱਥੇ ਜੀ।
ਹਾਂ, ਉਹਨਾਂ ਦੇ ਘਰੇ ਉੱਠ ਗਏ, ਤੁਹਾਡੇ ਮੁੰਡੇ ਨੇ ਕਿ ਸਾਡੀ ਕੁੜੀ ਕੁੱਟੀ ਐ, ਕੁੜੀ ਲੱਭਣ।
ਠੀਕ ਹੈ। ਹੈਂ। ਭੈਣ।
ਉਹਨਾਂ ਦਾ ਬੁੜਾ ਡੰਡਾ ਲਈ ਫਿਰੇ, ਕਹਿੰਦਾ ਕਿ ਤੂੰ ਕੁੜੀਆਂ ਦੇ ਵੀ ਲੱਗ ਗਿਆ ਮਾਰਨ, ਕਿਹਦੀ ਕੁੜੀ ਸੀ?
ਹੂੰ।
ਸਾਡੀ ਆ ਖੜੀ ਆ ਜੀ।
ਆ ਆ ਜੀ।
ਬੁੜੇ ਨੇ ਉਧਰੋਂ ਡੰਡਾ ਹਟਾ ਲਿਆ, ਉਧਰ ਚੱਕ ਲਿਆ, ਭੱਜੇ ਜਾਣ ਸਾਲੇ। ਕਹਿੰਦਾ ਕੁੜੀ ਕੋਈ ਦੱਸ ਦੇ।
ਠੀਕ ਹੈ।
ਉਹ ਕਹਿੰਦਾ ਪਾਪਾ ਗੰਦ ਪਾਉਂਦੇ ਸੀ ਖੇਤ, ਮੈਂ ਤਾਂ ਹਟਾਇਆ।
ਬਾਬਾ ਜੀ, ਇੱਕ ਹੋਰ ਅੱਜ ਅਹ, ਗਊਸ਼ਾਲਾ ਕੋਲੇ ਆਪਾਂ ਦੇਖਿਆ ਸੀ ਬੰਦਾ ਹੀ ਬੈਠਾ ਮੇਰਾ, ਉਹਦਾ ਕੀ ਰਾਜ ਹੈ ਜੀ?
ਆਪਣਾ ਗੰਨੇ ਵਾਲਾ। ਇਹ ਕੰਮ ਹੈ, ਕੰਮ ਕਰਨ ਦਾ ਤਰੀਕਾ ਹੁੰਦਾ।
ਹਾਂਜੀ। ਹਾਂਜੀ।
ਜਿਹੜਾ ਗੰਨੇ ਦਾ ਜੂਸ ਦਾ ਕੰਮ ਹੈ, ਇਹ ਹੈਗਾ ਜੀ ਇੰਜਣ ਘੁੰਮਦੇ ਦਾ।
ਹਾਂਜੀ।
ਇੰਜਣ ਠੱਪ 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 ਚੱਲੀ ਜਾਂਦਾ ਹੈ ਤਾਂ ਤੁਹਾਡੇ ਕੋਲ ਗਾਹਕ ਆਈ ਜਾਂਦਾ।
ਹਾਂਜੀ। ਹਾਂ
ਜੇ ਤੁਸੀਂ ਇੰਜਣ ਹੀ ਬੰਦ ਕਰ ਲਿਆ, ਗਾਹਕ ਕਾਹਦਾ ਆਉਣਾ? ਅਗਲਾ ਕਹਿੰਦਾ ਬੰਦ ਆ, ਬੰਦ ਹੈ। ਉਹ ਇੱਧਰ ਵੀ ਜੂਸ ਵਾਲੇ ਆ, ਉਹਦੇ ਇੱਧਰ ਵੀ ਜੂਸ ਵਾਲੇ ਆ, ਕੰਜਰ ਦਾ ਆਪਦਾ ਇੰਜਣ ਬੰਦ ਕਰਕੇ ਆਏ, ਉਹਨਾਂ ਨੂੰ ਝਾਕੀ ਜਾਂਦਾ ਹੈ।
ਹਾਂਜੀ।
ਬਾਈ ਜੂਸ ਤਾਂ ਬਣਾ ਦੇ, ਬਣਾਉਣਾ। ਤਿੰਨ ਗਾਹਕ ਹੋਰ ਆ ਗਏ, ਦੇਖ ਲਾ, ਉਹ ਦੇਖ ਲਾ, ਉੱਥੇ ਪਤਾ ਨਹੀਂ ਕਿਹੜੀ ਖੰਡ ਪਾਈ ਹੈ। ਉਹ ਬਾਈ ਤੇਰੇ ਕੋਲ ਹੈਗਾ ਸਿਰਾ ਪਿਆਉ ਸਿਰਾ, ਕਾਹਦੇ ਨਾਲ ਪਿਆਏਗਾ? ਅਸੀਂ ਤਾਂ ਆਪ ਉੱਧਰ ਹੀ ਜਾਣਾ। ਉਹ ਨਹੀਂ ਆ ਜਾ, ਇੰਜਣ ਸਟਾਰਟ ਕਰਦਾ ਮੈਂ, ਆਹ ਢੋਲਾ ਹੀ ਬੈਠਾ ਇੰਜਣ ਨਾਲ।
ਇੰਜਨ।
ਮੈਂ ਕਿਹਾ ਕਿਵੇਂ ਆ ਓਏ ਗਾਹਕੀ ਗੁਕੀ ਕਿਵੇਂ ਆ? ਕਹਿੰਦਾ ਗਾਹਕੀ ਦਾ ਯਾਰ ਤਿੰਨ ਹਜ਼ਾਰ ਪੈਂਤੀ ਸੌ ਵੀ ਹੈਗਾ, ਪਰ ਆਪਣੇ ਗਾਹਕ ਨਹੀਂ ਆਉਂਦਾ। ਮੈਂ ਕਿਹਾ ਫਿਰ ਤੈਨੂੰ ਕਿਵੇਂ ਪਤਾ? ਕਹਿੰਦਾ ਉਹਨਾਂ ਦੇ ਗਿਣਦਾ ਮੈਂ।
ਉਹਨਾਂ ਦੇ ਗਿਆ।
ਅੱਛਾ, ਮੈਂ ਕਿਹਾ ਉਹਨਾਂ ਦੇ ਗਿਣੀ ਜਾਂਦਾ, ਆਪਦੇ ਨਹੀਂ ਗਿਣਦਾ।
ਹੂੰ।
ਕਹਿੰਦਾ ਆਪਦੇ ਮੇਰੇ ਗਾਹਕ ਨਹੀਂ ਆਉਂਦਾ। ਮੈਂ ਕਿਹਾ ਕਾਹ ਤੋਂ ਨਹੀਂ ਆਉਂਦਾ? ਪਤਾ ਨਹੀਂ ਯਾਰ, ਮੈਂ ਤਾਂ ਇੰਜਣ ਵੀ ਬੰਦ ਕਰਕੇ ਰੱਖਦਾ। ਮੈਂ ਕਿਹਾ ਗਾਹਕ ਸਵਾਹ ਆਉਣਾ, ਇਹਨੂੰ ਤਾਂ ਦੋ ਸੌ ਦਾ ਤੇਲ ਪਾ ਕੇ ਚਲਾਈ ਚੱਲ, ਇਹਦਾ ਚੱਕਾ ਘੁੰਮੂ ਤਾਂ ਗਾਹਕ ਆਊ।
ਹੂੰ। ਹਾਂਜੀ। ਫੇਰ ਆਊ ਜੀ।
ਜੇ ਹੁਣ ਗੱਡੀ ਦਾ ਚੱਕਾ ਘੁੰਮੂ ਤਾਂ ਪੈਸੇ ਕਮਾਊ, ਜੇ ਗੱਡੀ ਖੜ ਗਈ ਪੈਸੇ ਕਿੱਥੋਂ ਕਮਾਊ?
ਹਾਂਜੀ।
ਡਰਾਈਵਰ ਦਾ ਘਰ ਕਿੱਥੋਂ ਤੋਰੂ?
ਸਹੀ ਗੱਲ ਹੈ ਜੀ।
ਉਹਦਾ ਚੱਕਾ ਦਾ ਘੁਮਾ ਲੋ, ਜੇ ਚੱਕਾ ਹੀ ਨਹੀਂ ਘੁਮਾਉਣਾ ਤਾਂ ਫਿਰ ਗਾਹਕ ਕਿੱਥੋਂ ਆਉਣਾ ਬਈ?
ਸਹੀ ਗੱਲ। ਫੇਰ ਗਾਹਕ ਕਾਹਦਾ ਆਉਣਾ ਜੀ?
ਇੱਕ ਗੰਨੇ ਪਤਾ ਨਹੀਂ ਕਿੱਥੋਂ ਲਿਆਉਂਦਾ ਕੰਜਰ ਦਾ, ਚੂੰ ਚੂੰ ਜੇ ਸੁੱਕੇ ਜੇ ਹੁੰਦੇ ਆ ਪਏ, ਅਗਲੇ ਨੂੰ ਆਏ ਹੁੰਦਾ ਵੀ ਇਹਦਾ ਪੁਰਾਣੇ ਗੰਨੇ ਕੰਮ ਬੰਦ ਆ ਇਹਦਾ।
ਠੀਕ ਆ, ਬੰਦ ਹੈ।
ਇਹਨਾਂ ਨੂੰ ਮੈਂ ਕਿਹਾ ਪਾਣੀ ਪੂਣੀ ਸਿੱਟ ਕੇ, ਜਿਵੇਂ ਅਸੀਂ ਨਿੱਕੇ ਹੁੰਦੇ ਨਾ, ਅਸੀਂ ਡੱਟ ਹੁੰਦੇ ਨਾ ਜਿਹੜੇ ਆਪਣੇ ਰਬੜ ਦੇ ਡੱਟ ਬਾਬਾ, ਟੀਕੇ ਵਾਲੀਆਂ ਸ਼ੀਸ਼ੀਆਂ ਤੇ ਹੁੰਦੇ ਆ ਹੁਣ ਉਹ ਰਬੜ ਦਾ ਡਾਟਾ, ਅਸੀਂ ਉਹਨੂੰ ਡਾਟਾ ਹੀ ਕਹਿੰਦੇ ਸੀਗੇ ਜਾਂ ਢੱਕਣ ਵੀ ਕਹਿ ਦਿੰਦੇ ਸੀਗੇ ਹਨਾ, ਡੱਟ ਵੀ ਕਹਿ ਦਿੰਦੇ ਸੀ।
ਹਾਂਜੀ ਹਾਂਜੀ। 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 ਹਾਂਜੀ।
ਉਹ ਅਸੀਂ ਮਿੱਟੀ ਦੇ ਤੇਲ 'ਚ ਸੁੱਟ ਦੇਣਾ, ਉਹਨੇ ਐਡਾ ਹੋ ਜਾਣਾ।
ਹੁਣੇ ਜੀ।
ਹਾਂ, ਮੈਂ ਤਜਰਬਾ ਕਰਕੇ ਦਿਖਾ ਦੂੰ ਤੈਨੂੰ।
ਠੀਕ ਹੈ।
ਜਿਹੜੇ ਬਣਾ ਕੇ ਸੀ ਉਹਦੇ ਟਾਇਰ ਲਾਉਣੇ, ਉਹ ਵਧਾ ਲੈਂਦੇ ਸੀ ਅਸੀਂ।
ਠੀਕ।
ਮੈਂ ਕਿਹਾ ਕੋਈ ਉਹੋ ਜਿਹੀ ਸਕੀਮ ਕਰ ਲਾ, ਕੋਈ ਪਾਣੀ 'ਚ ਸਿੱਟ ਕੇ ਇਹਨਾਂ ਨੂੰ ਮੋਟੇ ਹੀ ਕਰ ਲਾ ਕੰਜਰ ਦਿਆ, ਜਿਵੇਂ ਅਸੀਂ ਡੱਟ ਕਰਦੇ ਸੀ ਨਿੱਕੇ ਹੁੰਦੇ।
ਸਹੀ ਗੱਲ ਆ।
ਇਹਨਾਂ ਨੂੰ ਦੇਖ ਕੇ ਗਾਹਕ ਆ ਜੀ, ਇਹਨਾਂ ਨੂੰ ਦੇਖ ਕੇ ਤਾਂ ਹੋਰ ਗਾਹਕ ਲੰਘ ਜਾਂਦਾ। ਪੂਛਾਂ ਜੀਆਂ ਤੇਰੀਆਂ ਸੁੱਕੀਆਂ ਜੀਆਂ ਵੀ ਇਹ ਨਹੀਂ, ਇਹਦਾ ਕਦੋਂ ਦਾ ਗੰਨੇ ਪਏ ਆ, ਇਹਦਾ ਇੰਜਣ ਖਰਾਬ ਹੈ ਤਾਂ ਉਹ ਬੈਠਾ
ਹੂੰ, ਤਾਂ ਬੈਠਾ ਕਿਹੜੇ ਹਿਸਾਬ ਨਾਲ ਸੀ ਜੀ?
ਬੈਠਾ ਇੰਜਣ ਤੇ ਚੜਿਆ, ਰੋਜੀ ਦੇ ਉੱਤੇ ਬੈਠਾ ਮੌਜ ਨਾਲ।
ਇੰਜਨ ਤੇ ਚੜ੍ਹਿਆ।
ਮੈਂ ਕਿਹਾ ਯਾਰ ਸਿਰ ਧਰੀ ਐ, ਵਾਹ ਵੀ ਵਾਹ।
ਹੂੰ,
ਉਹ ਸਾਡੇ ਚਾਚੇ ਵਾਂਗੂ, ਮੈਂ ਕਿਹਾ ਉਹ ਮੇਰੇ ਇੰਜਣ ਤੋਂ ਯਾਦ ਆ ਗਿਆ, ਇੰਜਣਾਂ ਦਾ ਕੰਮ ਕਰਦਾ ਹੁੰਦਾ ਸੀ ਆਹੀ ਖੇਤਾਂ ਵਾਲਿਆਂ ਦਾ।
ਹਾਂਜੀ।
ਕਹਿੰਦਾ ਕੇਰਾਂ ਝੋਨੇ ਦੀ ਰੁੱਤ ਤੇ ਉਧਰੋਂ ਝੋਨੇ ਦਾ ਪੂਰਾ ਕਾਸ,
ਹਾਂਜੀ।
ਉਧਰੋਂ ਕਹਿੰਦਾ ਇੰਜਣ ਖਰਾਬ ਹੋ ਗਿਆ ਤੇ ਰਾਤ ਨੂੰ ਕੋਈ ਦੁਕਾਨ ਨਾ ਖੁੱਲੀ, ਪਿਸਟਨ ਭੰਨਤਾ ਇੰਜਣ ਨੇ।
ਜੀ।
ਕਹਿੰਦਾ ਉਹ ਕਹਿੰਦੇ ਬਾਈ ਆਏ ਨਾ ਕਰ ਵੀ ਕੇਰਾਂ ਦਿਨ ਤਾਂ ਚੜਾ।
ਠੀਕ ਆ।
ਕਹਿੰਦਾ ਨਿੰਮ ਦਿਸ ਗਈ ਮੈਨੂੰ।
ਹਾਂਜੀ।
ਕਹਿੰਦਾ ਮੈਂ ਕਿਹਾ ਵੀ ਟਾਹਣਾ ਵੱਢਣਾ ਪਊ ਛੋਟਾ ਜਿਹਾ, ਇੰਨਾ ਕੁ ਟੋਟਾ ਚਾਹੀਦਾ ਆਪਾਂ ਨੂੰ। ਕਹਿੰਦੇ ਵੱਢ ਲਾ।
ਉਹ ਕਾਹਦੇ ਵਾਸਤੇ ਜੀ?
ਕਹਿੰਦਾ ਵੱਢ ਲਿਆ।
ਹਾਂਜੀ।
ਕਹਿੰਦਾ ਮੈਂ ਬਹਿ ਗਿਆ, ਫਿਰ ਲੈ ਕੇ ਤੇਸਾ ਹੌਲੀ ਹੌਲੀ ਰੇਗ ਮਾਰ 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 ਕੇ ਘੜ ਘੜ ਕੇ ਕਹਿੰਦਾ ਮੈਂ ਪਿਸਟਨ ਬਣਾ ਲਿਆ।
ਨਿੰਮ ਦਾ ਡੰਡਾ।
ਆ ਦੇਖ ਲੈ, ਕਹਿੰਦਾ ਫਿਰ ਮੈਂ ਲੱਕੜ ਦਾ ਪਿਸਟਨ ਪਾ ਕੇ ਤੇ ਇੰਜਣ ਚਲਾਤਾ ਰਾਤ।
ਹਾਂਜੀ। ਰਾਤ ਨੂੰ।
ਕਹਿੰਦਾ ਤੜਕੇ ਤੱਕ ਚੱਲੀ ਗਿਆ, ਜਿੰਨਾ ਚਿਰ ਗਿੱਲੀ ਸੀ ਲੱਕੜ, ਅੱਗ ਨਹੀਂ ਪਈ, ਹੌਲੀ ਹੌਲੀ ਮੱਚੀ ਗਿਆ, ਤੜਕੇ ਖੜਿਆ ਉਹ, ਉਦੋਂ ਨੂੰ ਦੁਕਾਨ ਖੁੱਲ ਗਈ, ਦੂਜਾ ਲਿਆ ਕੇ ਪਾਤਾ।
ਹਾਂਜੀ। ਟਾਈਮ ਸਾਰ ਗਿਆ।
ਕਹਿੰਦਾ ਮੈਂ ਕਹਿੰਦਾ ਲੋਕ ਦੇਖਣ ਆਏ, ਕਹਿੰਦਾ ਮੇਲਾ ਲੱਗਿਆ ਪਿਆ।
ਠੀਕ।
ਜਦੋਂ ਪਿਸਟਨ ਕੱਢ ਕੇ ਸਿੱਟਿਆ ਪਿਆ, ਮੇਰਾ ਬਾਹਰ ਅੱਧਾ ਮੱਚਿਆ। ਕਹਿੰਦਾ ਰਾਤ ਰਾਤ ਚ ਬਣਾਇਆ।
ਰਾਤ ਰਾਤ।
ਤੇ ਅਸੀਂ ਨਿਆਣੇ ਹੁੰਦੇ ਸੀਗੇ, ਮੈਂ ਕਿਹਾ ਵੀ ਹੋ ਸਕਦਾ ਵੀ ਪਿਸਟਨ ਦਾ ਕੰਮ ਆਇਆ ਹੈ, ਜੇ ਵੱਜਣਾ ਹੀ ਆ ਵੀ ਲੱਕੜ ਦਾ ਪਤਾ ਹੋਊ। ਉਹ ਕਹਿੰਦੇ ਸਾਰੇ ਚੱਲਦਾ ਤਾਂ ਅੱਗ ਚ ਆ ਉਹ ਹੈ, ਇਹਨੇ ਕਿਹੜੇ ਹਿਸਾਬ ਦਾ ਪਾਦਾ ਲੱਕੜ ਦਾ।
ਹਾਂਜੀ। ਚੱਲਦਾ ਤਾਂ ਅੱਗੇ ਤੇ। ਹਾਂਜੀ।
ਉਹ ਮੁੜ ਕੇ ਪਤਾ ਲੱਗਾ ਜਦੋਂ ਉਹਨੇ ਜਹਾਜ਼ ਦੀ ਸਰਵਿਸ ਕਰੀ, ਮੈਂ ਕਿਹਾ ਵੀ ਪਾ ਦਿੰਦਾ ਇਹ।
ਠੀਕ ਹੈ ਜੀ।
ਉਹ ਜਹਾਜ਼ ਦਾ ਫਿਲਟਰ ਕੱਢ ਕੇ ਚਲਾ ਕੇ ਮਾਰਿਆ ਉਹਨੇ, ਮੈਂ ਕਿਹਾ ਇਹ ਤਾਂ ਫਿਰ ਠੀਕ ਹੈ।
ਜਹਾਜ਼।
ਮੈਂ ਕਿਹਾ
ਠੀਕ, ਉਹ ਜਹਾਜ਼ ਦਾ ਕਿਵੇਂ ਸੀ ਜੀ?
ਉਹ ਜਹਾਜ਼ ਦੀ ਸਰਵਿਸ ਕਰਦਾ ਸੀ, ਜਹਾਜ਼ ਦੇ ਵਿੱਚ ਸਫ਼ਰ ਕਰੀ ਜਾਂਦਾ, ਜਹਾਜ਼ ਮਿਸਿੰਗ ਲੱਗ ਗਿਆ ਕਰਨ।
ਠੀਕ ਹੈ।
ਕਹਿੰਦਾ ਡਰਾਈਵਰ ਨੇ ਕਹਿੰਦਾ ਬਾਜ ਮਾਰੀ ਕੋਈ, ਕਹਿੰਦਾ ਮਿਸਤਰੀ ਹੈਗਾ?
ਹਾਂਜੀ।
ਕਹਿੰਦਾ ਮੈਂ ਕਿਹਾ ਮੈਂ ਆ।
ਹਾਂਜੀ।
ਕਹਿੰਦਾ ਯਾਰ ਮਿਸਿੰਗ ਕਰਨ ਲੱਗ ਗਿਆ ਇਹ ਕੂ ਅਸਮਾਨ ਚ।
ਹਾਂਜੀ।
ਕਹਿੰਦਾ ਕਹਿੰਦਾ ਮੈਂ ਕਿਹਾ ਬੋਰਨਟ ਚੱਕ।
ਠੀਕ ਹੈ। ਠੀਕ ਬਹੁਤ।
ਕਹਿੰਦਾ ਬੋਰਨਟ ਚੱਕਿਆ, ਕਹਿੰਦਾ ਤੇ ਮੈਂ ਜਦੋਂ ਵੇਖਿਆ, ਕਹਿੰਦਾ ਮੈਂ ਕੰਮ ਥੋੜਾ ਜਿਹਾ ਸਟੀਅਰਿੰਗ ਸਿੱਧਾ ਰੱਖੀ ਤੂੰ ਤੇ ਚਾਬੀਆਂ ਪਾਨੇ ਕਰਾ ਕਿੱਥੇ ਆ?
ਹਾਂਜੀ।
ਕਹਿੰਦਾ ਉਹ ਕਹਿੰਦਾ ਮਗਰਲੇ ਟੂਲ ਚ ਪਏ ਆ, ਜਮਾ ਟਰੱਕ ਹੀ ਬਣਾਤਾ ਜਹਾਜ਼ ਦਾ।
ਠੀਕ ਹੈ।
ਕਹਿੰਦਾ ਕੱਢੇ ਪਾਨੇ, ਕਹਿੰਦਾ ਚਾਬੀਆਂ, ਕਹਿੰਦਾ ਮੈਂ ਖੋਲੀ ਫਿਲਟਰ ਉਹ ਬਾਡੀ, ਮੈਂ ਵੇਖਿਆ ਫਿਲਟਰ ਚੋਕ, ਕੱਢ ਕੇ ਸ਼ੀਸ਼ਾ ਖੋਲ ਕੇ ਚਲਾ ਕੇ ਮਾਰਿਓ।
ਹਾਂਜੀ। ਹਾਂਜੀ।
ਕਹਿੰਦਾ ਆਹ ਕੰਮ ਗਲਤ ਕਰਤਾ, ਥੱਲੇ ਵੱਜਣਗੇ ਕਿਸੇ ਦੇ। ਚੱਲ ਕਹਿੰਦਾ ਇਹ ਤਾਂ ਦੋ ਤਿੰਨ ਦਿਨ ਲਾਉਣਗੇ ਜਾਂਦੇ, ਆਪਾਂ ਤਾਂ ਉਦੋਂ ਪਹਿਲਾਂ ਉਤਰ ਜਾਣਾ ਹੈ।
ਠੀਕ।
ਕਹਿੰਦਾ ਮੈਂ ਮਾਰਿਆ ਕੱਢ ਕੇ, ਕਹਿੰਦਾ ਕੱਸ ਕੇ ਤੇਲ ਮਾਰ ਕੇ ਪੰਪ, ਕਹਿੰਦਾ ਮੈਂ ਕਿਹਾ ਮਾਰ ਰੇਸ, ਕਹਿੰਦਾ ਲਸਰ ਮਾਰੀ, ਜਹਾਜ਼ ਵਧਿਆ ਗਿੱਠ। ਕਹਿੰਦਾ ਮੈਂ ਕਿਹਾ ਕਿਵੇਂ ਆ? ਕਹਿੰਦਾ ਜਮਾਂ ਨਜ਼ਾਰਾ। ਕਹਿੰਦਾ ਸਿਰ ਤਾਂ ਕਹਿੰਦਾ ਤੇਲ ਵੀ ਅੱਧਾ ਖਾਊ।
ਤੇਲ ਵੀ ਏਦਾਂ ਖਾਊ।
ਕਹਿੰਦਾ ਮੈਂ ਕਿਹਾ ਤੁਹਾਡੇ ਸਰਵਿਸ ਵਾਲੇ ਬੰਦੇ ਹੀ ਨਹੀਂ ਚੰਗੇ। ਕਹਿੰਦਾ ਉਹ ਕਹਿੰਦੇ ਹੁਣ ਤਾਂ ਇੱਥੋਂ ਕਰਾਇਆ ਕਰਾਂਗੇ।
ਠੀਕ ਹੈ, ਉੱਡੇ ਜਾਂਦੇ ਸੀ।
ਮੈਂ ਕਿਹਾ ਹਾਂ ਨਾ ਖੇਤ ਲਿਆਇਆ ਕਰਨਗੇ। ਮੈਂ ਕਿਹਾ ਉੱਥੇ ਤੇਰੇ ਜਗ੍ਹਾ ਹੁਣ ਕਿੱਲਾ ਬਣਾਉਣੀ ਪੈਣੀ ਆ, ਇੱਥੇ ਉਤਰਿਆ ਕਰਨਗੇ, ਜਹਾਜ਼ਾਂ ਦਾ ਕੰਮ ਹੋਊਗਾ ਆਪਣੇ ਪਿੰਡ।
ਹਾਂਜੀ। ਸਹੀ ਹੈ।
ਜੇ ਦੱਸ ਵੀ ਆਏ ਸਰਵਿਸ ਕਰਤੀ।
ਹੈਗੇ ਜੀ ਮਿਸਤਰੀ
ਹਾਂ, ਉਹਨੇ ਇੱਕ ਨੇ ਜੈਤੋ ਦੇ ਡਰਾਈਵਰ ਨਾਲ ਬਹਿ ਕੇ ਚਲਾ ਹੀ ਦਿੱਤਾ ਸੀ, ਡਰਾਈਵਰ ਜਰਦਾ ਮਲਦਾ ਹੀ ਵੇਲਾ, ਉਹਨੇ ਵੀ ਟਰੱਕ ਵਾਲਾ ਹੀ ਬਣਾਤਾ, ਕਹਿੰਦਾ ਉਹ ਜਰਦਾ ਮਲੀ ਜਾਂਦਾ ਸੀ।
ਚੱਲ। ਠੀਕ ਹੈ ਜੀ।
ਸਭ ਨੂੰ ਕੀ ਹੋ ਗਏ ਬੰਦੇ ਯਾਰ।
ਬਾਹਲੇ ਭੈੜੇ ਬੰਦੇ ਅੱਜ ਕੱਲ੍ਹ।
ਠੀਕ ਹੈ ਜੀ, ਤੇ ਹਨੇਰਾ ਹੋ ਗਿਆ ਸੁੱਖ ਨਾਲ, ਪ੍ਰਮਾਤਮਾ ਦੀ ਕਿਰਪਾ ਨਾਲ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਦੱਬ ਕੇ ਮੇਰੇ ਭਰਾ, ਤੇ ਮਿਲਦੇ ਆ ਤੜਕੇ ਰੰਗਾ ਰੰਗ ਪ੍ਰੋਗਰਾਮ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।